ਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਆ, ਪਾਣੀ ਵਿੱਚ ਵਸਦਾ ਪਰ ਕਦੇ ਨਹੀਂ ਤਰਦਾ।
ਪਾਣੀ ਵਿੱਚ ਵਸਦਾ।
ਪਾਣੀ ਵਿੱਚ ਵਸਦਾ ਪਰ ਕਦੇ ਨਹੀਂ ਤਰਦਾ।
ਗੂਗਲ ਕਰ ਲਾਂਗੇ, ਗੂਗਲ ਕਰ ਲਾਂਗੇ।
ਲਾਈਫ ਲਾਈਨ ਯੂਜ਼ ਕਰ ਲਈ।
ਲਾਈਫ ਲਾਈਨ
ਲੈ, ਮੈਂ ਤਾਂ ਕੋਈ ਲਾਈਫ ਲਾਈਨ ਦਿੱਤੀ ਨਹੀਂ।
ਦਿਓ ਕੋਈ ਆਪਸ਼ਨ ਦੇ ਦਿਓ ਕਿਸੇ ਨੂੰ, ਫੋਨ ਫਾਨ ਹੀ ਲਾ ਲਈਏ ਕਿਸੇ ਨੂੰ।
ਭਾਈ ਮੈਂ ਬੜਾ ਦਿਮਾਗ ਤੋਂ
ਤੁਸੀਂ ਕੌਣ ਬਣੇਗਾ ਕਰੋੜਪਤੀ ਬਣਾ ਲੱਗੇ ਹੋਏ ਹੈ, ਚਾਰ ਆਪਸ਼ਨਾਂ ਦਊਂਗੀ। ਨਹੀਂ ਨਹੀਂ, ਚਲੋ ਥੋੜਾ ਜਿਹਾ ਤੇ ਯਾਰ ਦੱਸੋ।
ਪਾਣੀ ਵਿੱਚ ਵਸਦਾ ਕਦੇ ਨਹੀਂ ਤਰਦਾ।
ਪਾਣੀ ਵਿੱਚ ਵਸਦਾ ਕਦੇ ਨਹੀਂ ਤਰਦਾ।
ਹੂੰ।
ਨਾਰੀਅਲ ਪਾਣੀ।
ਨਾ, ਉਹ ਤਾਂ
ਨਹੀਂ।
ਕਹਿੰਦੇ ਨਾਰੀਅਲ ਪਾਣੀ ਭਾਜੀ ਦੱਸ।
हाँ भी गलत क्यों दे रही है बार बार?
ਭਾਜੀ ਕਿੱਧਰ ਕਿੱਧਰ ਗਿਆ?
ਨਾਰੀਅਲ ਪਾਣੀ।
ਵਾਹ ਯਾਰ ਭਾਜੀ ਕਮਾਲ ਕਰਤੀ ਜੇ।
ਫੁੱਲ ਨਹੀਂ, ਕੋਈ ਨਹੀਂ, ਫੁੱਲ ਨਹੀਂ ਹੈ।
ਹਾਂ, ਮੈਂ ਤਾਂ ਕਿਹਾ ਵੀ ਕੋਈ ਏਦਾਂ ਦੀ ਚੀਜ਼ ਨਹੀਂ ਹੈ।
ਪਾਸ ਹੁਣ।
ਬਸ।
ਚਲੋ ਹਾਂ,
ਚਲੋ, ਟਿਕ ਟਿਕ 1, ਟਿਕ ਟਿਕ 2।
ਆਪੇ ਦੱਸ ਦੇ ਭੈਣੇ ਤੂੰ।
ਦੱਸੋ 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 ਦੱਸੋ, ਸਾਨੂੰ ਵੀ ਪਤਾ ਲੱਗ ਜਾ।
ਅੱਛਾ, ਚੰਨ। ਉਹਦਾ ਅਕਸ ਪਾਣੀ ਵਿੱਚ ਵਸਦਾ ਪਰ ਉਹ ਕਦੇ ਤਰਦਾ ਨਹੀਂ ਹੈ।
ਅਕਸ ਤਾਂ ਰਹਿੰਦਾ ਨਾ ਕਰਦਾ।
ਆ ਠੀਕ ਹੈ,
ਲੈ ਦੱਸ, ਉੱਪਰ ਨੂੰ ਕਦੇ ਧਿਆਨ ਹੀ ਨਹੀਂ ਗਿਆ ਆਪਾਂ, ਕਿੱਡੇ ਕਮਲੇ ਆਪਾਂ ਸਾਰੇ।
ਉਹ ਦਿਨੇ ਦਾ ਸੂਰਜ ਦੇਖੋ, ਦਿਨੇ ਸੂਰਜ ਵੀ ਦਿਖਦਾ ਕਈ ਵਾਰੀ ਪਾਣੀ 'ਚ,
ਆਪਣਾ ਅਸਰ ਧਿਆਨ ਨਾ ਹੈ, ਅਸਲ ਆਪਣਾ
ਤੇ ਮੈਂ ਤੇ
ਤਰਦਾ ਵੀ ਨਹੀਂ।
ਧਿਆਨ ਨਾ, ਸਾਰਾ ਧਿਆਨ ਆਪਣਾ happy khush ho
ਚੰਨ ਦੀ ਗੱਲ ਕੀਤੀ ਹੈ, ਤੁਸੀਂ ਸੂਰਜ ਲੈ ਲਓ ਹੁਣ।
ਤਾਰੇ ਵੀ ਦਿਖਦੇ ਨੇ ਉੱਪਰ,
ਗਿਆ ਤੇ ਹੈ।
ਤਾਰੇ ਵੀ ਦੇਖਦੇ ਨੇ।
ਹੈਨਾ?
ਨਹੀਂ, ਤਾਰੇ ਨਹੀਂ ਦਿਖਦੇ, ਜੋ ਜਿੱਦਾਂ ਚੰਨ ਦਿਖਦਾ ਆ। ਅੱਛਾ ਚਲੋ ਅਗਲੀ।
ਇਹ ਤਾਂ ਦੇਖਣ ਵਾਲੀ ਅੱਖ ਹੈ ਬਈ।
ਮੇਰੀ ਹੈਗੀ ਆ।
ਇਹ ਤਾਂ ਹੈ।
ਬਿਲਕੁਲ।
ਅੱਛਾ, ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ।
ਕੁੜੀ ਕਹੇ ਜੇ ਬੁਝਾਰਤਾਂ ਲੈ ਗਿਆ।
ਇਹਦਾ ਬਣਿਆ ਹੀ ਨਹੀਂ ਕਦੇ ਅਸੀਂ।
ਸਾਡੇ ਵੇਲੇ ਨਹੀਂ ਸੀ ਹੁੰਦੀਆਂ ਭਾਈ ਇਹ ਜਿਹੀਆਂ।
ਉਹ ਕਿਉਂ ਨਹੀਂ ਹੁੰਦੀਆਂ ਸੀਗੀਆਂ?
ਤਿੰਨ ਪੈਰਾਂ ਵਾਲੀ ਤਿਤਲੀ ਲੈ ਇਸ਼ਨਾਨ ਇਸ਼ਨਾਨ ਕਰ।
ਨਾ, ਇਹ ਇੰਨਾ ਇੰਨਾ ਸੌਖਾ ਆ।
ਨਹੀਂ ਨਹੀਂ, ਇਹ ਉਦੋਂ ਦੀਆਂ ਜਦੋਂ ਅਬਦਾਲੀ ਆਇਆ ਸੀ ਨਾ, ਉਦੋਂ ਦੀਆਂ ਇਹ।
ਤਿੰਨ ਪੈਰਾਂ ਵਾਲੀ।
ਅੱਛਾ, ਮੈਨੂੰ ਬਣਾ ਦਿਓ ਹੁਣ ਤੁਸੀਂ ਅਬਦਾਲੀ ਦੇ ਟਾਈਮ ਦੀ।
ਇਹ ਸਾਰੇ ਪਾਣੀ ਪੂਣੀ ਵਾਲੇ ਕਰ ਰਹੇ ਨੇ ਪਿਛਲਾ ਵੀ।
ਦੱਸੋ ਸਰ।
ਦੁਬਾਰਾ ਦੱਸੋ, ਮੈਨੂੰ ਚੇਤੇ ਆ ਗਈ ਜੇ।
ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ।
ਤਿੰਨ ਪੈਰਾਂ ਕੀੜੀ।
ਤਿੰਨ ਤੇ ਪੈਰ ਹੁੰਦੇ ਉਹਦੇ, ਚਾਰ ਹੁੰਦੇ।
ਅੱਛਾ ਠੀਕ ਹੈ।
ਇੱਕ ਇੱਕ ਕਿੱਥੇ ਬਣਾਈ ਦੱਸੋ।
ਸੋਚੋ।
ਪਤਾ ਨਹੀਂ ਯਾਰ ਭਾਜੀ, ਮੈਨੂੰ ਚੇਤਾ ਆ ਰਿਹਾ, ਮੈਂ ਸੁਣੀ ਹੋਈ ਪਹਿਲਾਂ ਕਿਤੇ।
ਹੈ ਨਾ, ਸੁਣੀ ਹੋਏਗੀ, ਸੁਣੀ ਹੋਏਗੀ।
ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਨਿਕਲੀ।
ਤੇ ਇਹਦਾ ਇਹਦਾ ਜਵਾਬ ਵੀ ਪਤਾ ਹੋਣਾ ਤੁਹਾਨੂੰ, ਇੰਨਾ ਸੌਖਾ ਹੈ।
ਦੱਸੋ।
ਅਸਾਂ ਸਾਡਾ ਹੁਣ ਧਿਆਨ ਹੀ happy khush ho gaya ਤੇ।
ਇਹਦਾ ਐਕਸਕਿਊਜ਼ ਹੈ ਜੀ, ਐਵੇਂ ਨਾ ਉਹ।
ਮੈਂ ਤਾਂ ਪਹਿਲੇ ਕਹਿਤਾ ਸੀ ਮੈਨੂੰ ਬੁਝਾਰਤਾਂ ਬੁੱਝਣੀ ਬਹੁਤ।
ਨਹੀਂ, ਮੈਨੂੰ ਤੇ ਸੀਗਾ, ਮੈਂ ਕਿਹਾ ਬੇਬੇ ਨੂੰ ਸ਼ਾਇਦ ਪਤਾ ਹੋਊਗਾ ਸਾਰਾ।
ਤਿੰਨ ਪੈਰਾਂ ਵਾਲੀ ਤਿਤਲੀ ਦਾ
ਹੋਰ ਆਏ ਤਾਂ
ਹਾਂ, ਮੈਂ ਬੁਝਾਰਤਾਂ ਦਾ।
ਅੱਛਾ ਚਲੋ ਮੈਂ ਹਿੰਟ ਦਿੰਨੀ ਆ।
ਉਹ ਹੋਰ ਬੁਝਾਰਤਾਂ ਹੁੰਦੀਆਂ ਸੀ।
ਇਹ ਨਾ ਇਹ ਖਾਣ ਵਾਲੀ ਚੀਜ਼ ਆ।
ਹੈਂ, ਖਾਣ ਵਾਲੀ ਚੀਜ਼ ਆ।
ਇਸ਼ਨਾਨ ਕਰਕੇ ਨਿਕਲੀ ਖੁੰਬਾ।
ਲੈ ਭਾਜੀ ਯਾਰ।
ਮੈਂ ਪਾਣੀ ਚ ਮੱਛੀ,
ਕੀ ਕਹਾਵਤ ਕੀ? ਤਿੰਨ
ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ।
ਤਿੰਨ।
ਇਹ ਮੱਛੀ ਹੋ ਸਕਦੀ ਜਿਹੜੀ ਕੱਢ ਲਈ ਖਾ ਲਈ ਦੀ।
ਨਹੀਂ
ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰ,
ਪੈਰਾਂ ਵਾਲੀ, ਟਾਇਰਾਂ ਵਾਲੀ ਨਹੀਂ।
ਪੈਰਾਂ ਵਾਲੀ।
ਪੈਰਾਂ ਵਾਲੀ।
ਪੈਰਾਂ ਵਾਲੀ ਤਿਤਲੀ।
ਅੱਛਾ, ਇਹ ਸਬਜ਼ੀ ਆ ਕੋਈ?
ਇਸ਼ਨਾਨ ਕਰਕੇ
ਨਹੀਂ, ਖਾਣ ਵਾਲੀ ਚੀਜ਼ ਹੈ, ਮੈਂ ਇਹ ਨਹੀਂ ਕਿਹਾ ਵੀ ਸਬਜ਼ੀ ਹੈ।
ਯਾਰ ਕੋਈ ਫਰੂਟ ਹੋਊਗਾ ਖਾਣ ਤੇ
ਨਹੀਂ, ਮੱਛੀ ਭਾਈ ਨੇ ਕਿਹਾ ਵੀ।
ਉਹਦੇ ਚ ਨਹੀਂ।
ਮੱਛੀ ਦੇ ਪੈਰ ਹੀ ਨਹੀਂ ਹੁੰਦੇ,
ਮੈਂ ਉਹ ਸਮਝਿਆ, ਮੈਂ ਦੋ ਬਾਹਾਂ ਤੇ ਇੱਕ ਪੈਰ ਹੁੰਦਾ। ਕਿੱਦਾਂ ਪੈਰ ਤਾਂ ਨਹੀਂ, ਪੂੰਛ ਹੁੰਦੀ ਹੈ।
ਉਹ ਤੇ ਪੂੰਛ ਹੁੰਦੀ। ਪਰ
ਓ ਯਾਰ, ਮੇਰੀ ਵੀ ਸਾਇੰਸ ਥੋੜੀ ਜਿਹੀ ਕਮਜ਼ੋਰ ਹੈ।
ਬੁਝਾਰਤਾਂ ਦੇ ਸਾਇੰਸ।
ਪੰਜਾਬੀ ਚ
ਅੱਛਾ ਚਲੋ, ਹਾਰ ਗਏ।
ਸੌਰੀ ਸੌਰੀ। ਹਾਂਜੀ ਹਾਂਜੀ।
ਹਾਰ ਗਏ ਆ ਨੱਥ ਜਿਹੜੇ ਸਾਡੇ।
ਸਮੋਸਾ
ਹਾਂ, ਓ ਯਾਰ, ਹੁਣੇ ਖਾ ਕੇ ਆਏ ਮੈਂ।
ਇਸ਼ਨਾਨ ਕਰਕੇ ਕਿੱਥੋਂ ਨਿਕਲੇਗੀ ਇਹ?
ਹੁਣੇ ਖਾ ਕੇ ਆਏ, ਵੇਖਿਆ
ਤੇ ਫਿਰ ਇਸ਼ਨਾਨ ਕਿੱਥੋਂ ਕਰ ਲਿਆ ਉਹਨੇ?
ਇਹਦੇ ਪੈਰ ਕਿੱਥੇ ਹੁੰਦੇ ਨੇ?
ਹਾਂ,
ਇਹ ਕਿਹੜਾ ਪੈਰ ਹੈ? ਇਹ ਕਿਹੋ ਜਿਹੇ ਪੈਰ ਹੈ?
ਤਿੰਨ ਪੈਰ, ਤੇ ਜਦੋਂ ਉਹਨੂੰ ਤਲਦੇ ਆ ਤੇ ਉਹ
ਅੱਛਾ, ਤਿੰਨ ਪੈਰ ਨੁਕਰਾਂ
ਪਾਣੀ ਚ ਨਿਕਲੀ।
ਤੇਲ ਚੋਂ।
ਜਾਂ ਤੁਸੀਂ
ਤੇ
ਤੇਲ
ਨਹੀਂ ਫਿਰ ਨਾ
ਦੱਸੋ।
ਕਹੋ ਨਾ, ਤੇਲ ਕਹੋ।
ਗਲਤ ਗੱਲ ਹੈ ਨਾ ਇਹ ਬਾਜ਼ਾਰ ਤਾਂ ਠੀਕ ਨਹੀਂ
ਤੁਸੀਂ ਇਹ ਬੁਝਾਰਤ ਕਿੱਥੋਂ?
ਜੇ ਤੁਸੀਂ ਤੇਲ ਕਿਹਾ ਹੁੰਦਾ
ਆ
ਨਾ,
ਬੁੱਝ ਲੈਣਾ ਸੀ ਅਸੀਂ।
ਇਹ ਤੇ ਗਲਤ ਗੱਲ ਹੈ।
ਇਹ ਬਾਜ਼ਾਰ ਤਾਂ ਠੀਕ ਨਹੀਂ।
ਤੇ ਤੇਲ ਦੱਸਦੀ ਮੈਂ ਹੁਣ ਹਿੰਟ ਵੀ ਦੇਤਾ ਵੀ ਖਾਣਾ, ਫਿਰ ਤਾਂ ਤੁਸੀਂ ਬੁੱਝ ਹੀ ਲੈਣਾ ਸੀ।
ਛੇ ਪੈਰਾਂ ਵਾਲਾ ਕੇਂਕੜਾ, ਮੈਂ ਇਹਨੂੰ ਕੋ ਪਕੌੜਾ, ਉਹਦੇ ਛੇ ਹੁੰਦੇ ਨੇ ਸਾਈਡਾਂ ਤੇ।
ਨਹੀਂ, ਤੁਸੀਂ ਤੇਲ ਨਹੀਂ ਕਿਹਾ।
ਲੈ ਐ ਥੋੜੀ ਹੁੰਦਾ, ਤੇ ਫਿਰ ਇਹ ਤਾਂ ਤੁਹਾਨੂੰ ਪਤਾ
ਅਸੀਂ
ਚਲੋ ਹੁਣ
ਲੱਗ ਹੀ ਜਾਣਾ ਸੀ।
ਹੁਣ ਤੁਹਾਡੀ ਅਗਲੀ ਬਾਜ਼ਾਰ ਤੋਂ ਦੱਸਣੀ ਹੋਈ ਨਹੀਂ।
ਦੱਸੋ।
ਚਲੋ ਚਲੋ।
ਚਲੋ ਅਗਲੀ ਤਾਂ ਬਹੁਤ ਸੌਖੀ ਹੈ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਮਿੱਟੀ ਦਾ ਘੋੜਾ ਲੋਹੇ ਦੀ ਲਗਾਮ।
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ, ਗੁਦਗੁਦਾ ਪਠਾਨ, ਮਿੱਟੀ ਦਾ ਘੋੜਾ।
ਗੁਦਗੁਦਾ ਪਠਾਨ। ਇਹ ਨਾ ਬਹੁਤ ਸੌਖਾ।
ਅਦਰਕ। ਅੱਛਾ।
ਉਹ ਕਿੱਥੋਂ ਤੁਹਾਨੂੰ ਗੁਦਗੁਦਾ ਲੱਗਦਾ?
ਹੁਣ ਇਹ ਖਾ ਸਬਜ਼ੀਆਂ ਤੇ ਆ ਗਏ।
ਅੱਛਾ, ਇਹ ਆਪਣੇ ਪਿੰਡਾਂ ਦੇ ਵਿੱਚ ਬੜਾ ਆਮ, ਤੁਸੀਂ ਆਪਣੀਆਂ ਫਿਲਮਾਂ ਦੇ ਵਿੱਚ, ਤੁਹਾਡੇ ਸੈੱਟਾਂ ਦੇ ਵਿੱਚ ਹੁੰਦਾ ਹੈ।
ਮਿੱਟੀ ਦਾ ਘੋੜਾ
ਦੱਸੋ ਹੁਣ, ਏਡਾ ਵੱਡਾ।
ਵਾਪਸ ਬੋਲੀਏ, ਮਿੱਟੀ ਦਾ ਘੋੜਾ,
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ
ਲੋਹੇ ਦੀ ਲਗਾਮ।
ਹਾਲੇ
ਬੈਠਾ ਗੁਦਗੁਦਾ ਪਠਾਨ।
ਦੀਦਾਰ ਗਿੱਲ।
ਉਹ ਅੱਜ ਆਪਣੇ ਕੋਲ ਤਾਂ ਹੀ ਨੇ ਉੱਥੇ ਬੈਠਾ ਹੈ।
ਚੱਟੀ ਮਿੱਸੀ ਟਾਈਪ ਨਹੀਂ,
ਝੱਟ ਰੜਕੀ।
ਨਹੀਂ ਨਹੀਂ ਨਹੀਂ,
ਨਹੀਂ,
ਮੱਖਣ ਮੱਖਣ।
ਕਲੋਜ਼ ਹੋ। ਚਲੋ ਅੱਗੇ ਜੇ ਨਹੀਂ
ਚੁੱਲ੍ਹਾ ਵੀ ਨਹੀਂ
ਇਹ ਹਾਂ,
ਹਨਾ, ਉੱਤੇ ਫੁਲਕਾ ਹੁੰਦਾ ਜਿਵੇਂ।
ਉਹ ਕੀ ਬਾਤ ਹੈ ਭਾਜੀ, ਕੀ ਬਾਤ ਹੈ,
ਯੈਸ, ਕੀ ਬਾਤ ਹੈ।
ਨੇੜੇ ਨੇੜੇ ਤਾਂ ਮੈਂ ਲੈ ਗਿਆ ਨਾ ਫਿਰ।
ਤੁਸੀਂ
ਕੀ ਬਾਤ,
ਹਾਂ
ਬੜੇ ਚੁੱਲ੍ਹੇ ਕੋਲ ਲੈ ਗਏ ਮੈਨੂੰ, ਨੇੜੇ ਮੈਂ ਲੈ ਗਏ।
ਕੀ ਬਾਤ ਹੈ।
ਉਹਨਾਂ ਨੇ ਕਿਹਾ ਨਾ ਨੇੜੇ ਹੀ ਪਹੁੰਚ ਗਏ ਤਾਂ ਹੀ ਤੁਸੀਂ।
ਵੈਸੇ ਵੈਸੇ
ਹਾਂ,
ਉਹਨਾਂ ਨੇ ਕਿਹਾ
ਫੁਲਕਾ ਵੀ ਤਾਂ ਮੱਖਣ ਰੱਖ ਕੇ ਸਵਾਦ ਲੱਗਦਾ ਉੱਤੇ, ਮੈਂ ਵੀ ਤਾਂ ਸੀ ਨੇੜੇ।
ਹਾਂ,
ਲੋਕ ਇੱਕ ਤਾਂ ਪੁੱਛਿਆ।
ਨੋ ਨਾ,
ਫਿਰ ਐਵੇਂ ਲਾਇਆ ਵੀ ਮਿੱਟੀ ਉੱਤੇ ਤਵਾ ਰੱਖੀਦਾ ਲੋਹੇ ਦਾ,
ਹਾਂ, ਲੋਹੇ ਦਾ,
ਹਾਂ,
ਉੱਤੇ ਮਲਮਲਾ ਪਠਾਨ ਤਾਂ ਫਿਰ ਫੁਲਕਾ।
ਫੁਲਕਾ ਹੀ ਹੈ।
ਹਾਂ, ਯੈਸ,
ਦੇਖੋ ਇਹ ਦੋਨੋਂ ਹਾਰੇ ਨੇ, ਤੀਜੀ ਮੇਰੀ ਵਾਰੀ ਸੀ, ਮੈਂ ਦੱਸਤਾ।
ਹਾਂ।
ਮੇਰੇ ਤੱਕ ਪਹੁੰਚੀ ਨਹੀਂ।
ਆ ਗਏ
ਅਗਲੇ ਕਰ ਲਾ ਵੀ ਬਸ ਹੁਣ
ਚਲੋ ਅਗਲੀ ਅਗਲੀ, ਚਲ ਬਸ
ਨਹੀਂ ਨਹੀਂ,
ਇੱਕ ਭਾਜੀ ਦਾ
ਦੋ ਹੋਰ ਆ।
ਪੰਜ ਕੁ ਹੋ ਗਏ ਬਸ।
ਵੀ।
ਆਹ ਤੁਹਾਡੀ
ਅੱਛਾ, ਨਿੱਕੀ ਜਿਹੀ ਕੁੜੀ, ਉਹਦੇ ਢਿੱਡ ਵਿੱਚ ਲਕੀਰ।
ਲੈ ਲਕੀਰ, ਮੈਂ ਤੇ ਉਹ ਸੁਣੀ ਨਿੱਕੀ ਜਿਹੀ ਕੁੜੀ ਤੇ ਲੈ ਪਰਾਂਦਾ ਤੁਰੀ, ਮੈਂ ਵੀ ਉਹ ਸੁਣਿਆ।
ਤੁਰੀ ਮੈਂ
ਇਹ ਲਕੀਰ ਕਿੱਥੇ ਹੈ?
ਚਲੋ ਚਲੋ ਚਲੋ, ਅੱਛਾ ਚਲੋ ਚੇਂਜ ਕਰ ਦਿੰਦੇ ਆ, ਇਹ ਵਾਲੀ ਦੱਸ ਦੋ।
ਇਹ ਤੇ ਸੂਈ ਆ।
ਹਾਂ,
ਛੋਟਾ ਸ਼ੰਖ, ਸਿੱਪੀ,
ਹੈ ਛੋਟੀ ਜਿਹੀ ਚੀਜ਼ ਹੀ ਹੈ।
ਨਿੱਕੀ ਨਹੀਂ ਨਹੀਂ ਨਹੀਂ, ਤੁਸੀਂ ਕੀ ਬੋਲਿਆ?
ਸੂਈ। ਨਿੱਕੀ ਜਿਹੀ ਕੁੜੀ, ਉਹਦੇ ਢਿੱਡ ਚ ਲਕੀਰ।
ਇਹ ਖਾਣ ਵਾਲੀ ਚੀਜ਼ ਹੈ?
ਇਹ ਅਸੀਂ ਖਾਣ ਵਾਲੀ ਬਣਾ ਲੈਂਦੇ ਆ, ਮਤਲਬ ਕਿ ਇਹ ਪਹਿਲਾਂ ਉੱਗਦੀ ਆ, ਫਿਰ ਉਹਦਾ ਕੁਝ ਬਣਦਾ।
ਕਣਕ।
ਯੈਸ।
ਓਏ, ਵੈਰੀ ਗੁੱਡ, ਕੀ ਬਾਤ।
ਉਹ ਇੰਨੇ ਕੁ ਦਾਣਾ ਹੁੰਦਾ ਨਾ
ਖਾਣਾ
ਹਾਂ ਹਾਂ,
ਉਹਦੇ, ਐ ਹੁੰਦੀ ਹੈ।
ਲਕੀਰ ਹੁੰਦੀ ਉਹਦੇ ਚ, ਸਹੀ ਆਖਿਆ।
ਚਲੋ ਅਗਲੀ ਲਾਸਟ ਵਾਲੀ ਆ। ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਚੋਂ ਉਸਦੇ ਵਗਦਾ ਪਾਣੀ।
ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ 'ਚ ਉਹਦੇ ਵਗਦਾ ਪਾਣੀ।
ਇਹ ਵੀ ਖਾਣ ਪੀਣ ਵਾਲੀ ਚੀਜ਼ ਹੈ?
ਨਹੀਂ, ਇਹ ਖਾਣ ਪੀਣ ਵਾਲੀ ਨਹੀਂ ਹੈ।
ਇਹ ਤਾਂ ਸਾਰਾ ਦਿਨ ਖਾਣ ਪੀਣ ਦੀਆਂ ਗੱਲਾਂ ਹੋਣੀਆਂ।
ਭੁੱਖ ਲੱਗੀ ਹੈ ਸਾਨੂੰ, ਤਾਂ ਪਾਸੇ ਖਾਣ ਪੀਣ ਦਾ ਦਿਖੀ ਜਾਂਦਾ।
ਇੱਕ ਰਾਣੀ ਦੀ ਸੁਣੋ ਕਹਾਣੀ, ਅੱਖਾਂ 'ਚ ਉਹਦੇ ਵਗਦਾ ਪਾਣੀ।
ਇੱਕ ਰਾਣੀ ਦੀ ਸੁਣੋ ਕਹਾਣੀ, ਸੁਣੋ।
ਅੱਛਾ, ਅੱਜ ਕੱਲ ਨਾ ਮਤਲਬ ਕਿ ਇਹਦਾ ਯੂਜ਼ ਜਿਹੜਾ ਹਿੰਟ ਦੇ ਦਿੰਨੀ ਆ ਕਿ ਡੈਕੋਰੇਸ਼ਨ ਲਈ ਵੀ ਕੀਤਾ ਜਾਂਦਾ, ਤੇ ਇਹ ਅੱਜ ਕੱਲ ਇਹ ਬੜੇ ਤਰ੍ਹਾਂ ਦੀਆਂ ਆਉਂਦੀਆਂ,
ਰਾਣੀਆਂ।
ਬੜੇ ਤਰ੍ਹਾਂ ਦੀਆਂ ਆਉਂਦੀਆਂ, ਕੋਈ ਖੁਸ਼ਬੂ ਵਾਲੀ ਵੀ ਹੁੰਦੀ ਹੈ ਰਾਣੀ। ਦੱਸੋ ਹੁਣ।
ਰੂਮ ਸਪਰੇ।
ਨਹੀਂ,
ਨਹੀਂ, ਖੁਸ਼ਬੂ ਵਾਲੀ ਰਾਣੀ।
ਖੁਸ਼ਬੂ ਵਾਲੀ ਰਾਣੀ।
ਅੱਖਾਂ ਚੋਂ ਪਾਣੀ ਕਿਹਦੀ ਚੋਂ ਆਉਂਦਾ? ਯੂਜ਼ ਕਰਦੇ
ਦੇਖੋ, ਇੱਕ ਮੈਂ ਬੁੱਝਤੀ, ਇੱਕ ਸਤੀਜ ਨੇ, ਹੁਣ ਰਹਿ ਗਏ ਆਪਣਾ ਕਥੂਰੀਆ ਸਾਹਿਬ ਤੇ ਮੱਟੂ। ਚੱਲ ਦੱਸ
ਮੈਂ ਬੁੱਝ ਲਈ।
ਡੈਕੋਰੇਸ਼ਨ ਵਾਸਤੇ ਘਰਾਂ 'ਚ, ਫਲੈਟਾਂ 'ਚ
ਕਿਹੜੀ
ਮੈਂ ਬੁੱਝ ਲਈ, ਮੈਂ ਕਿਹਾ ਮੈਂ ਬੁੱਝ ਲਈ। ਕਹਿੰਦੇ ਕਿਹੜੀ?
ਡੈਕੋਰੇਸ਼ਨ ਵਾਸਤੇ ਯੂਜ਼ ਹੁੰਦੀ।
ਇਹ ਆਪਾਂ ਡੈਕੋਰੇਸ਼ਨ ਵਾਸਤੇ ਯੂਜ਼ ਕਰਦੇ ਹਾਂ।
ਅੱਛਾ, ਡੈਕੋਰੇਸ਼ਨ ਲਈ ਵੀ ਯੂਜ਼ ਕਰਦੇ ਆ, ਪਰ ਜੇ ਮੈਂ ਉਹ ਹੁਣ ਦੱਸਤਾ ਫਿਰ ਤੁਹਾਨੂੰ ਜਮਾਂ ਹੀ ਪਤਾ
ਮੈਂ ਭਾਵੇਂ
ਦੱਸ ਦੋ ਹਿੰਟ
ਐਡੀ ਕੀ ਗੱਲ ਹੈ, ਫਿਰ
ਲੱਗ ਜਾਣਾ।
ਦੋ, ਦੱਸ ਦੋ।
ਦੱਸ ਦੋ।
ਹਿੰਟ ਹਿੰਟ ਮਾੜਾ ਜਿਹਾ।
ਤੇ ਮੈਂ ਤੁਹਾਨੂੰ ਦੱਸਿਆ ਕਿ ਉਹ ਬੜੇ ਤਰ੍ਹਾਂ ਦੀਆਂ ਆਉਂਦੀਆਂ ਅੱਜ ਕੱਲ, ਫੈਂਸੀ, ਖੁਸ਼ਬੂ ਵਾਲੀ।
ਇੱਕ
ਮੋਮਬੱਤੀ।
ਯੈਸ, ਕੀ
ਮੋਮਬੱਤੀ।
ਅੱਛਾ,
ਬਾਤ ਹੈ।
ਕੀ ਕਹਾਵਤ ਕੀ ਸੀਗੀ?
ਇੱਕ
ਅੱਖਾਂ 'ਚ ਉਹਦੇ ਡਿੱਗਦਾ ਪਾਣੀ, ਮੋਮ ਉਗਲਦੀ ਹੈ ਨਾ।
ਇੱਕ ਅੱਛਾ ਰਾਣੀ।
ਕੀ ਬਾਤ ਹੈ, ਜਿੱਤ ਗਿਆ ਮੈਂ। ਯੈਸ ਯੈਸ।
ਯੈਸ, ਕੀ ਬਾਤ ਹੈ।
ਰਹਿ ਗਈ ਆਪਣੀ ਇੱਜ਼ਤ।
ਰਹਿ ਗਈ ਇੱਜ਼ਤ, ਰਹਿ ਗਈ, ਰਹਿ ਗਈ।
ਨਹੀਂ, ਬਹੁਤ ਸੋਹਣੇ ਜਵਾਬ ਦਿੱਤੇ ਤੁਸੀਂ।
ਸੋਹਣੇ ਤਾਂ ਨਹੀਂ ਦਿੱਤੇ, ਦਿੱਤੇ ਨਹੀਂ, ਜਵਾਬ ਹੀ ਨਹੀਂ ਦਿੱਤੇ ਅਸੀਂ।
ਤੇ ਨਹੀਂ ਨਹੀਂ, ਇੱਕ
ਪਰ ਭਾਜੀ, ਇੱਕ ਤੁਸੀਂ ਬੁੱਝਿਆ, ਇੱਕ ਮੈਂ ਬੁੱਝਿਆ, ਇੱਕ ਭਾਜੀ ਨੇ।
ਪਰ ਤੁਹਾਡੀਆਂ ਜਿਹੜੀਆਂ ਬੁਝਾਰਤਾਂ ਸੀ, ਇਹ ਬਹੁਤ ਵਧੀਆ ਸੀ। ਇਹ ਮੈਂ ਜ਼ਰੂਰ ਕਹੂੰ,
thank
ਹਾਂ,
ਪਰ ਇਹ
ਸੱਚੀ ਬੁਝਾਰਤਾਂ ਵਧੀਆ ਸੀ।
you.
ਸੁਣਿਆ ਨਹੀਂ ਸੀ ਕਦੇ।
ਵਾਹ।
ਹੁਣ ਮੈਂ ਲਿਖ ਲਿਆ, ਇਹ ਮੈਂ
ਇਹ ਮਾਡਰਨ ਜੀ ਹੈ,
ਬਹੁਤ ਟਫ,
ਅੱਗੇ ਪਾਉਂਗੀ।
ਉਹ
ਬਹੁਤ ਸੋਹਣੀ ਹੈ,
ਸੋਹਣੀਆਂ ਸੀ।
ਭਾਜੀ ਹੁੰਦੀ ਸੀ
ਬਹੁਤ ਟਫ ਸੀ।
ਇਹ ਜੈਨਜ਼ੀ।
ਹਾਂ, ਚਾਹੀਦੀ ਹੈ।
ਨਹੀਂ, ਤੁਸੀਂ ਹੁਣ ਕਹਿਣਾ ਹੀ ਆ ਕਿਉਂਕਿ ਤੁਸੀਂ ਕੋਈ
ਨੀਲੀ ਟਾਕੀ ਵਿੱਚ ਦਾਣੇ ਬੱਧੇ।
ਉਹ ਤਾਂ ਸੁਣੀਆਂ ਨੇ ਨਾ ਆ ਨਹੀਂ, ਇਹ
ਦੱਸੀ ਨਹੀਂ, ਤੁਹਾਨੂੰ ਤਾਂ ਟਫ ਲੱਗਣੀ ਹੈ।
ਠੀਕ ਹੈ, ਸੋਹਣੀ।
ਜੈਨਜ਼ੀ ਟਾਈਪ ਨੇ ਬੁਝਾਰਤਾਂ, ਜੈਨਜ਼ੀ ਬੁਝਾਰਤਾਂ ਨੇ ਨਵੀਆਂ।
ਜੈਨਜ਼ੀ
ਹਾਂ,
ਚਲੋ ਹੁਣ ਅਸੀਂ happy khush ho gaya ਤੇ ਉਹਦੇ ਤੇ ਵਾਪਸ ਆਨੇ ਆ,
ਹਾਂ,
ਜੀ।
ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਫਿਲਮ ਆ ਰਹੀ ਹੈ 7 ਨਵੰਬਰ ਨੂੰ।
ਬਿਲਕੁਲ ਜੀ। ਦੇਖੋ ਜੀ, ਫਿਲਮ ਦੇ teaser ਨੂੰ ਇੰਨਾ ਪਿਆਰ ਦਿੱਤਾ, ਉਤੋਂ ਸਾਨੂੰ ਲੱਗਿਆ ਕਿ ਫਿਲਮ ਬਹੁਤ ਅੱਛੀ ਬਣੀ ਹੈ। ਲੱਗਿਆ ਨਹੀਂ, ਬਣੀ ਹੈ। ਅਗਲੀ ਗੱਲ ਗੀਤਾਂ ਨੂੰ, trailer ਨੂੰ। ਸੋ 7 ਨਵੰਬਰ ਨੂੰ ਆਓ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਆਪਾਂ ਫਿਲਮ ਦੇਖੀਏ, ਖੂਬ ਇੰਜੋਏ ਕਰੀਏ। ਐਂਟਰਟੇਨਿੰਗ ਫਿਲਮ ਹੈ। ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਕਿ ਅਸੀਂ ਐਂਟਰਟੇਨ ਕਰੀਏ।
ਜੀ ਨਰੇਸ਼ ਸਰ।
ਜੀ, ਹੁਣ ਤੱਕ ਜਿੰਨਾ ਤੁਸੀਂ ਸਾਡੀਆਂ ਪਿਛਲੀਆਂ ਫਿਲਮਾਂ ਨੂੰ ਮੁਹੱਬਤ ਦਿੱਤੀ ਹੈ, ਇੰਜੋਏ ਕੀਤਾ ਹੈ, ਚਾਹੇ ਸਾਡੀਆਂ ਇਕੱਠੀਆਂ ਦੀਆਂ ਸੀ ਜਾਂ ਮੇਰੇ ਇਕੱਲੇ ਨੇ ਲਿਖੀਆਂ ਹੋਈਆਂ, ਜਿੰਨੀਆਂ ਵੀ ਹੈਗੀਆਂ, ਕੈਰੀ ਔਨ ਜੱਟਾ, 420, ਜੱਟਸ ਇਨ ਗੋਲਮਾਲ, ਵੇਖ ਬਰਾਤਾਂ, ਹਨੀਮੂਨ, ਸ਼ਿੰਦਾ ਸ਼ਿੰਦਾ ਨੋ ਪਾਪਾ, ਓੜਾ ਐੜਾ, ਇਹ ਜਿੰਨੀਆਂ ਹੁਣ ਤੱਕ ਇਹ ਸਭ ਫਿਲਮਾਂ ਆਈਆਂ, ਜਿੰਨਾ ਤੁਸੀਂ ਇਹਨਾਂ ਨੂੰ ਮੁਹੱਬਤ ਦਿੱਤੀ ਹੈ, ਉਨਾ ਹੀ ਇਹਦੇ 'ਚ ਵੀ ਤੁਹਾਨੂੰ ਅਸੀਂ ਐਂਟਰਟੇਨ ਕਰਾਂਗੇ happy khush ho gaya ਦੇ ਵਿੱਚ। ਤੇ ਤੁਸੀਂ ਜਾਓ ਸਿਨੇਮਾ 'ਚ ਜਾ ਕੇ ਦੇਖ ਕੇ ਆਓ, ਤੁਹਾਨੂੰ ਫਿਲਮ ਬਹੁਤ ਇੰਜੋਏ ਕਰਾਏਗੀ।
ਜਿਵੇਂ ਤੁਸੀਂ ਕਹਿ ਰਹੇ ਸੀ ਨਾ ਵੀ ਵੇਖ ਬਰਾਤਾਂ ਚੱਲੀਆਂ ਜਦੋਂ ਆਈ ਸੀ, ਬੱਸ ਦੇ ਵਿੱਚ ਅਸੀਂ ਬਾਰ-ਬਾਰ ਲਵਾਉਂਦੇ ਸੀਗੇ। ਸਾਡਾ ਦਾਅਵਾ ਹੈ, ਸਾਡੀ ਗਰੰਟੀ ਹੈ ਵੀ ਇਹ ਫਿਲਮ ਨੂੰ ਵੀ ਨਾ ਤੁਸੀਂ ਹੁਣ ਬੱਸਾਂ ਵਾਲੇ ਤਾਂ ਕਾਰਾਂ 'ਚ ਪਹੁੰਚ ਗਏ ਨੇ, ਕਾਰਾਂ 'ਚ ਲਾਓਗੇ, ਜਿੱਥੇ ਵੀ ਸਾਡਾ ਦਿਲ ਕਰੂਗਾ ਨਾ, ਮੌਕਾ ਮਿਲੂਗਾ, ਫਿਲਮ ਨੂੰ ਬਾਰ-ਬਾਰ ਦੇਖੋਗੇ। ਇੰਨਾ ਐਂਟਰਟੇਨਮੈਂਟ ਹੈ ਇਹਦੇ 'ਚ, ਬਹੁਤ ਵਧੀਆ ਕਾਮੇਡੀ ਹੈ, ਨਵਾਂ ਕਨਸੈਪਟ ਹੈ, ਸੋ ਜ਼ਰੂਰ ਦੇਖਿਓ।
ਬਹੁਤ ਜ਼ੋਰ ਲਾਇਆ ਨੇ ਮੱਟੂ ਨੇ ਤੇ ਦੀਦਾਰ ਨੇ, ਬਹੁਤ ਇਹਨਾਂ ਨੇ ਜ਼ੋਰ ਲਾਇਆ ਇਸ ਫਿਲਮ ਦੇ ਵਿੱਚ ਸਾਡੇ ਹੀਰੋ ਨਾਲ ਰਲ ਕੇ। ਦੇਖੋ ਫਿਰ ਕਿਹੋ ਜਿਹਾ ਜ਼ੋਰ ਲਾਇਆ।
ਜੀ, ਸੱਚੀ ਬਹੁਤ ਫਿਲਮ ਬਹੁਤ ਵਧੀਆ ਬਣੀ ਹੈ ਸਾਡੀ। ਜਿੱਦਾਂ ਤੁਸੀਂ teaser trailer ਨੂੰ ਪਿਆਰ ਦਿੱਤਾ, ਫਿਲਮ ਨੂੰ ਵੀ ਉਵੇਂ ਪਿਆਰ ਦੋਗੇ। ਵੱਡੀ ਗੱਲ ਇਹ ਕਿ ਕੰਟੈਂਟ ਬਹੁਤ ਵਧੀਆ,
ਹਾਂ।
ਕਹਾਣੀ ਸਾਰੀ ਕੰਟੈਂਟ ਦੀ ਹੁੰਦੀ ਹੈ ਤੇ ਸਾਰਾ ਕੁਝ ਉਹਦੇ ਸਿਰ ਤੇ ਹੀ ਚੱਲਦਾ, ਤੇ ਕੰਟੈਂਟ ਬਹੁਤ ਵਧੀਆ ਹੈ, ਇੰਜੋਏ ਕਰੋਗੇ ਔਰ ਵੱਖਰੀ ਚੀਜ਼ ਆ ਰਹੀ ਹੈ ਇਸ ਵਾਰ।
So thank you so much, ਤੁਸੀਂ ਇੰਨਾ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ and all the very best. ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਫਿਲਮ ਸੁਪਰ ਡੁਪਰ ਹਿੱਟ ਜਾਵੇ, ਜਿਵੇਂ ਤੁਹਾਡੀਆਂ ਪਹਿਲੀਆਂ ਫਿਲਮਾਂ ਸੀਗੀਆਂ, ਉਹਨਾਂ ਨੂੰ ਇੰਨਾ ਪਿਆਰ ਮਿਲਿਆ, ਤੇ ਉਮੀਦ ਕਰਦੇ ਹਾਂ ਇਸ ਫਿਲਮ ਨੂੰ ਵੀ ਉਸ ਤੋਂ ਵੀ ਵੱਧ ਪਿਆਰ ਮਿਲੇ।
ਤੁਹਾਡਾ ਵੀ
So thank you so much ਜੀ, ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ।
ਸੋ ਆਓ ਦੇਖਦੇ ਹਾਂ 7 ਨਵੰਬਰ ਨੂੰ happy
happy.